ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਦਾ। ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਮੈਂ ਰੈਡੀ ਸ਼ੈਡੀ ਹੋ ਕੇ ਆ ਗਈ ਹਾਂ ਨੀਚੇ, ਔਰ ਨੀਚੇ ਆ ਕੇ ਬਸ ਵੇਟ ਕਰ ਰਹੇ ਹਾਂ ਕਿ ਕਦੋਂ ਚਾਹ ਬਣੇਗੀ, ਕਿਉਂਕਿ ਹੁਣ ਸਾਡੀ ਚਾਹ ਹੈ ਜਿਹੜੀ ਉਹ ਲੇਟ ਬਣਨ ਲੱਗ ਗਈ, ਤਾਂ ਕਰਕੇ ਬ੍ਰੇਕਫਾਸਟ ਵੀ ਲੇਟ ਹੋ ਜਾਂਦਾ ਹੈ। ਹੁਣ 10 ਵਜੇ ਬਣਦੀ ਹੈ, ਪਹਿਲਾਂ 9 ਵਜੇ ਬਣਦੀ ਸੀਗੀ। ਹਜੇ ਤਾਂ ਟਾਈਮ ਸਿਰਫ ਔਰ ਸਿਰਫ 9:15 ਦਾ ਹੋਇਆ, ਬਟ ਮੈਨੂੰ ਬਹੁਤ ਭੁੱਖ ਲੱਗੀ ਹੈ। ਚਲੋ ਕੋਈ ਨਹੀਂ, ਘੰਟਾ ਕੁ ਹੋਰ ਵੇਟ ਕਰਦੇ ਹਾਂ। ਜਦੋਂ ਫੋਨ ਤੇ ਲੱਗੇ ਹੋਈਏ ਫਿਰ ਤਾਂ ਲੰਘ ਹੀ ਜਾਂਦਾ ਘੰਟਾ, ਤੇ ਘੰਟਾ ਹੋਰ ਲੰਘਾਉਂਦੇ ਆ, ਫਿਰ ਕਰਾਂਗੇ ਬ੍ਰੇਕਫਾਸਟ। ਬ੍ਰੇਕਫਾਸਟ ਕਰਨ ਤੋਂ ਬਾਅਦ ਅੱਜ ਮੇਰਾ ਮਨ ਹੈਗਾ ਕਿ ਮੈਂ ਗਿੱਲਾਂ ਦੇ ਜਿਹੜੇ ਮੇਰੇ ਇੱਕ ਦੋ ਕੰਮ ਪੈਂਡਿੰਗ ਨੇ, ਉਸ ਦਿਨ ਮੈਂ ਨਹੀਂ ਕਰਕੇ ਆਈ ਸੀ ਜਿਸ ਦਿਨ ਐਕਟਿਵਾ ਤੇ ਗਈ ਸੀਗੀ, ਕਿ ਮੈਂ ਅੱਜ ਉਹ ਕਰ ਆਵਾਂ। ਤੇ ਦੇਖਦੇ ਹਾਂ ਬ੍ਰੇਕਫਾਸਟ ਕਰਨ ਤੋਂ ਬਾਅਦ ਅਗਰ ਗੱਡੀ ਘਰ ਹੋਈ, ਫਿਰ ਆਪਾਂ ਗੱਡੀ ਦੇ ਵਿੱਚ ਜਾ ਕੇ ਉਹ ਸਾਰੇ ਕੰਮ ਕਰਕੇ ਆਵਾਂਗੇ, ਕਿਉਂਕਿ ਐਕਟਿਵਾ ਦੇ ਉੱਪਰ ਤਾਂ ਜਾਣਾ ਹੁਣ ਮੈਨੂੰ ਬਹੁਤ ਮੁਸ਼ਕਲ ਜਿਹਾ ਲੱਗਦਾ। ਉੱਦਾਂ ਨਹੀਂ ਹੈਗਾ, ਮਤਲਬ ਮੁਸ਼ਕਲ ਲੱਗਦਾ, ਮਤਲਬ ਧੁੱਪ ਇੰਨੀ ਜ਼ਿਆਦਾ ਹੋਣ ਲੱਗ ਗਈ ਹੈ ਹੁਣ, ਤੇ ਇੱਕ ਪਤਾ ਨਹੀਂ ਕੀ ਹਵਾ ਜਿਹੀ ਚੱਲਦੀ ਆ, ਹੋਰ ਕਿਵੇਂ ਦੀ ਤੂੜੀਆਂ ਵਗੈਰਾ ਬਣ ਰਹੀਆਂ ਨੇ ਸਾਰੀਆਂ, ਬਹੁਤ ਫੇਸ ਤੇ ਡਸਟ ਵਗੈਰਾ ਪੈ ਜਾਂਦੀ ਆ। ਸੋ ਤਾਂ ਕਰਕੇ, ਕਿਉਂਕਿ ਹੁਣ ਆਪਾਂ ਫੁੱਲ ਕੇਅਰ ਕੀਤੀ ਹੋਈ ਹੈ ਫੇਸ ਦੀ, ਤੇ ਤੁਸੀਂ ਦੇਖ ਸਕਦੇ ਹੋ ਹੁਣ ਵੀ ਮੈਂ ਸਿਰਫ ਔਰ ਸਿਰਫ ਸਨ ਕਰੀਮ ਲਗਾਈ ਆ ਤੇ ਕਿੰਨਾ ਜ਼ਿਆਦਾ ਗਲੋ ਆ ਰਿਹਾ, ਕਿੰਨੀ ਜ਼ਿਆਦਾ ਸਪਾਰਕਲਿੰਗ ਹੋ ਰਹੀ ਹੈ ਫੇਸ ਤੇ। ਸਨ ਕਰੀਮ ਔਰ ਸਿਰਫ ਇੱਕ ਲਿਪ ਗਲੋਸ ਲਾਇਆ ਹੋਇਆ। ਸੋ ਹੁਣ ਇਹ ਕੇਅਰ ਆਪਾਂ ਇਦਾਂ ਹੀ ਬਰਕਰਾਰ ਰੱਖਣੀ ਆ। ਟਾਈਮ ਤਕਰੀਬਨ 12:45 ਦਾ ਹੋ ਗਿਆ, ਲਾਈਟ ਜਾਈ ਜਾਂਦੀ ਆ, ਆਈ ਜਾਂਦੀ ਆ, ਤੇ ਮੈਂ ਲਗਾਈ ਆ ਮਹਿੰਦੀ। ਮਹਿੰਦੀ ਦੇਖੋ ਕਿਹੜੇ ਤਰੀਕੇ ਨਾਲ ਲਗਾਈ ਆ। ਮੈਨੂੰ ਕੋਈ ਲੈ ਨਾ ਜਾਵੇ ਵੀ ਇੰਨੇ ਸੋਹਣੇ ਡਿਜ਼ਾਈਨ ਬਣਾਉਂਦੀ ਆ ਮਹਿੰਦੀ। ਪਤਾ ਮੈਂ ਇਹ ਕਿੱਦਾਂ ਲਗਾਈ ਆ, ਦੱਸਦੀ ਆ ਮੈਂ। ਇਹਦੇ ਪਿੱਛੇ ਵੀ ਬਹੁਤ ਲੰਬੀ ਕਹਾਣੀ ਆ। ਜਿੰਨੀ ਆ ਚੜ੍ਹੀ ਹੋਈ ਆ, ਇਹ ਮੈਂ ਕੱਲ੍ਹ ਲਗਾਈ ਸੀਗੀ, ਤੇ ਜਦੋਂ ਅਸੀਂ ਥੋੜ੍ਹੀ ਲਾ ਕੇ ਦੇਖੀ, ਇਹ ਚੜ੍ਹਦੀ ਨਹੀਂ ਸੀਗੀ। ਫਿਰ ਮੈਂ ਕੱਲ੍ਹ ਜਦੇ ਹੱਥ ਧੋਤਾ ਸੀ। ਜਦੋਂ ਅੱਜ ਮੈਂ ਸਵੇਰੇ ਉੱਠ ਕੇ ਦੇਖਿਆ ਤਾਂ ਉਹ ਮਹਿੰਦੀ ਚੜ੍ਹੀ ਪਈ ਸੀ ਜਿੱਥੇ ਜਿੱਥੇ ਲੱਗੀ ਹੋਈ ਸੀਗੀ। ਸੋ ਮੈਂ ਕਿਹਾ ਚੜ੍ਹਦੀ ਆ, ਚੱਲ ਸਹੀ ਸਲਾਮਤ ਜਿਹਾ ਰੰਗ। ਇਹ ਪਈਆਂ ਸੀ ਕੋਨਾਂ ਜਿਹੀਆਂ, ਹੁਣ ਇੱਕਣੇ ਖਤਮ ਕਰਨੀਆਂ ਨੇ। ਤੂੰ ਡਿਜ਼ਾਈਨ ਦੇਖ ਇੱਧਰ। ਹਾਂ, ਸਾਨੂੰ ਨੇਲਸ ਦਾ ਵੀ ਆਉਂਦਾ, ਸਾਨੂੰ ਮੇਕਅਪ ਵੀ ਆਉਂਦਾ ਤੇ ਸਾਨੂੰ ਮਹਿੰਦੀ ਲਾਉਣੀ ਵੀ ਆਉਂਦੀ ਆ। ਆਹ ਨੇਲਸ ਕੀਤੇ ਸੀ ਮੈਂ ਕੱਲ੍ਹ ਕੁੜੀ ਦੇ ਇਹਦੇ, ਤੇ ਨਾ ਆਪਦੇ ਕੀਤੇ ਸੀਗੇ। ਸਾਨੂੰ ਸਾਰਾ ਕੁਝ ਆਉਂਦਾ, ਬਸ ਅਸੀਂ ਬੁਕਿੰਗ ਨਹੀਂ ਫੜਦੇ ਹੈਗੇ, ਸਾਤੋਂ ਆਉਂਦਾ ਹੀ ਹੁੰਦਾ।
ਆਪਦਾ ਹੀ ਕਰ ਲਿਆ ਬਥੇਰਾ।
ਹਾਂ, ਬਾਹਰ ਚੱਲ ਰਹੀ ਆ ਅੱਜ ਮਸ਼ੀਨਰੀ ਦੀ ਧੋਆ ਧੋਆਈ। ਉਹ ਤੁਸੀਂ ਪਲੱਗ 'ਚ ਨਾ ਪਾਣੀ ਪਾ ਲਿਓ, ਕਰੰਟ ਲਵਾ ਲੈਣਾ ਤੁਸੀਂ। ਹਾਂ। ਕੈਮਰਾ ਔਨ ਆ। ਓਏ ਤੂੰ ਹੀ ਨਾ ਪਟਾਕੇ ਪਵਾ ਦੀਂ। ਆਪ ਵੀ ਦੇਖੀਂ ਨੰਗੇ ਪੈਰ ਖੜਾ ਕਮਲਾ ਜਿਹਾ।
ਸਹੀ ਗੱਲ ਆ। ਇੱਧਰ ਟਰੈਕਟਰ ਦੀ ਧੋਆ ਧਵਾਈ, ਉਧਰ ਆਪਾਂ ਕਰੇ ਨੇ ਸਾਰੇ ਗਮਲੇ ਚੇਂਜ, ਕਿਉਂਕਿ ਪਲਾਸਟਿਕ ਦੇ ਗਮਲੇ ਬਾਹਰ ਰੱਖੇ ਹੋਏ ਸੀ, ਸਾਰੇ ਖਰਾਬ ਹੋ ਗਏ ਸੀ। ਹੁਣ ਸਾਰੇ ਇੱਕੋ ਜਿਹਾ ਆਪਾਂ ਉੱਪਰ ਤੋਂ ਲਿਆ ਕੇ ਰੱਖਤੇ ਆ ਵਾਲੇ।
ਵੀਰੇ, ਛੱਡ ਦਿਓ ਜਾ ਕੇ ਨਾ।
ਇਹਨੂੰ ਨਾ ਥੋੜਾ ਪ੍ਰੈਸ਼ਰ ਕਰ ਲਾ, ਤਿੱਖਾ ਜਿਹਾ ਨਾ ਫੇਰੀ, ਫੇਰ ਰੰਗ ਲੈ ਜਾਊ।
ਇੰਨਾ ਕੁ ਠੀਕ ਆ।
ਮਾਰਦੀ ਆ, ਇੱਕ ਤਾਂ ਮੇਰੇ ਵੀ ਮਾਰਿਆ ਸੀ।
ਮੇਰੇ ਲੱਗਦਾ ਹੀ ਰਹਿੰਦਾ ਰੋਜ਼ ਚਾਰ ਪੰਜ।
ਤੇਰੇ ਤਾਂ ਰੋਜ਼, ਤੂੰ ਫੋਨ ਦਾ ਖਹਿੜਾ ਛੱਡਦਾ ਨਹੀਂ ਹੈਗਾ, ਫੋਨ ਤਾਂ ਇੰਨਾ ਚਲਾਉਣਾ ਯਾਰ, ਕਰੰਟੇ ਲੱਗਣੇ ਨੇ।
ਰੱਖ ਦੇ ਉਹਨੂੰ ਉੱਥੇ ਮਿੱਟੀ ਨੂੰ।
ਨਾਲ ਇੱਧਰ ਹਲਵਾਈ ਲਾਏ ਹੋਏ ਨੇ। ਉਹ ਤੂੰ ਪਰੇ ਹੋ ਜਾ, ਟਰੱਕ ਲੰਘਦੇ ਨੇ।
ਕੋਈ ਦੀ
ਖੋਏ ਦੀ ਪਿੰਨੀ ਵਾਂਗੂ ਚਿਪਕਾ ਦੇਣਾ ਉਹਨਾਂ ਨੇ।
ਕਿਸ਼ਤਾਂ ਲੈਣੀਆਂ ਇਹ ਕੰਪਨੀ ਵਾਲਿਆਂ ਨੇ।
ਹੈਂ, ਕੀ ਲੈਣੀਆਂ ਨੇ?
ਕਿਸ਼ਤਾਂ।
ਆਹ, ਸਹੀ ਗੱਲ ਆ।
ਆਪ ਹੀ ਭਰਨੀਆਂ ਪੈਣੀਆਂ ਨੇ, ਇਹ ਨਾ ਸਮਝੀਂ ਵੀ ਮੈਂ ਟਰੱਕ ਥੱਲੇ ਆ ਗਿਆ।
ਓਏ ਨਹੀਂ, ਟੈਨਸ਼ਨ ਨਹੀਂ ਹੈਗੀ। ਉਹ ਤੈਨੂੰ ਹੌਸਲਾ ਦੇ ਰਹੇ, ਯਾਦ ਕਰਾਉਂਦੇ ਨੇ ਬਾਰ-ਬਾਰ ਵੀ ਸੁਖਦੀਪ, ਬਸ।
ਬਸ।
ਉਹ ਤੇਰੇ ਰਿਮਾਈਂਡਰ ਨੇ, ਰਿਮਾਈਂਡਰ। ਇਹੋ ਜਿਹੇ ਬੰਦੇ ਵੀ ਜ਼ਰੂਰੀ ਹੁੰਦੇ ਨੇ।
ਨਾ ਭਰਾਵਾ, ਕੋਈ ਨਹੀਂ, ਕਿਸ਼ਤਾਂ ਭਰਾ ਕੇ ਸਾਰੀਆਂ ਮਰ ਜਾਂਗੇ। ਇਹ ਤਾਂ
ਲਾ ਦੱਸ, ਜਾਨੂੰ ਕਿਸ਼ਤਾਂ ਭਰਾ ਕੇ ਮੋਟਰਸਾਈਕਲ ਦਾ ਲਾਹਾ ਲੈਣ ਦਾ ਟਾਈਮ ਆਉਣਾ, ਵਿਆਹ ਵਿਊ ਕਰਾ ਕੇ ਜਾਨੂੰ ਕਹਿੰਦਾ ਮਰ ਜਾ।
ਵਿਆਹ ਨਹੀਂ ਕਰਾਉਣਾ।
ਤੂੰ ਨਹੀਂ ਕਰਾਉਂਦਾ ਵਿਆਹ, ਤੂੰ ਨਹੀਂ ਕਰਾਉਂਦਾ, ਮੂੰਹ ਦਿਖਾਈਂ ਇੱਧਰ ਨੂੰ।
ਨਾ, ਮੈਂ ਨਹੀਂ ਕਰਾਉਣਾ ਮੈਂ।
ਉਹ ਬੱਸ ਕਰ, ਤੇਰਾ ਚਾਹੇ ਚਾਰ ਨਾ ਕਰ ਦੇ, ਤੂੰ ਤਾਂ ਤਿਆਰ ਆ। ਬਸ, ਬਸ।
ਇਹਨੂੰ ਯਾਰ।
ਆਹ ਵਾਲੀ ਬੋਤਲ ਦਾ ਆਪਣਾ ਮਨੀ ਪਲਾਂਟ ਹੋ ਗਿਆ ਚੋਰੀ। ਓਏ ਤੂੰ ਕੀ ਕਰਦਾ? ਮੈਂ ਕਿਤੇ ਬੂਟਾ ਪੱਟਦਾ। ਰਗੜਿਆ ਜਾਣਾ ਸੀ ਤਾਂ, ਮੈਂ ਕਿਤੇ ਬੂਟਾ ਪੱਟਦਾ, ਚੋਰੀ ਦਾ ਇਲਜ਼ਾਮ ਲੱਗ ਜਾਣਾ ਸੀ। ਆ ਆਲੂ ਪੱਟ ਲੈ, ਆਲੂ ਪੱਟ ਲੈ। ਆਲੂ ਅੰਨੇ ਆ, ਦੇਖ ਇਹਦੇ ਹੇਠ ਆਲੂ ਆਉਣਗੇ। ਪੱਟ ਲੈ। ਦੇਖ, ਹੈਗੇ ਨੇ ਆਲੂ ਇਹਦੇ ਹੇਠ।
ਭਾਬੀ।
ਹਾਂ।
ਇਹਨਾਂ ਦਾ ਪਿੰਡ ਵਾਲਾ ਨਾ ਆ ਜਾਵੇ ਚੱਕਣ ਰਾਤ ਨੂੰ। ਮੁੜ ਕੇ ਉਹ ਯਾਰ ਹੋਣਾ ਲੱਭਦੇ ਫਿਰੋ।
ਕੀ ਆਲੂ ਨਿਕਲਿਆ?
ਕਿਲੋ।
ਕਿਲੋ ਨਿਕਲਿਆ, ਲੈ ਜਾ ਘਰ ਨੂੰ।
ਇਹ ਤਾਂ ਪੱਤਾ ਵੀਰੇ।
ਚੱਲ ਭਾਈ, ਆਪਾਂ ਤਾਂ ਮਨੀ ਪਲਾਂਟ ਲਾਈਏ ਆਪਦੀ ਬੋਤਲ 'ਚ।
ਜੋਬਨ ਹੁਣੀ ਹੋ ਗਏ ਪਾਗਲ। ਪੜ੍ਹਨ ਦਾ ਇਹਨਾਂ ਨੂੰ ਪਤਾ ਨਹੀਂ ਹੈਗਾ। ਆਹ ਲੜਾਈਆਂ ਦੇ।
ਆ ਕੀ ਹੁੰਦਾ ਹੁਣ ਹਨੇਰਾ ਥੋੜੀ ਕਰਨਾ। ਪਰੇ ਕਰ। ਹਾਂ, ਮਨੀ ਪਲਾਂਟ ਲੱਗ ਚੁੱਕਿਆ ਸਾਡਾ।
ਸ਼ੁਕਰ ਆ ਤੁਹਾਡਾ ਧਿਆਨ ਪੈ ਗਿਆ ਇੱਧਰ।
ਰੱਖ ਦਈਏ ਤੋਂ ਪਹਿਲਾਂ ਜਸਵਿੰਦਰ ਕੱਲ੍ਹ ਨੂੰ ਆ ਕੇ ਦੇਖ ਲਵੇ ਵੀ ਉਹ ਮਨੀ ਪਲਾਂਟ ਚੋਰੀ ਹੋ ਗਿਆ।
ਭਾਬੀ, ਇਹ ਚੋਰੀ ਲਾਈਦਾ ਹੁੰਦਾ, ਤੁਸੀਂ ਉਹਦੇ ਸਰੇਆਮ ਹੀ ਬੈਠੇ।
ਕੰਮ ਜਿਹਾ ਕਰੀ ਜਾਂਦੇ ਸੀ।
ਚੋਰੀ ਲਾਈਦਾ?
ਹਾਂ, ਇਹ ਚੋਰੀ।
ਤਾਂ ਲਾਈਦਾ ਜੇ ਕਿਸੇ ਦੇ ਪੱਟ ਕੇ ਲਿਆਉਣਾ। ਆਪਾਂ ਤਾਂ ਆਪਦੀ ਮਾਇਆ ਨੂੰ ਵਧਾਉਣ ਲੱਗੇ ਹੋਏ ਆ। ਤੇ ਆ ਗਏ ਆਪਾਂ ਉੱਪਰ, ਤੇ ਉੱਪਰ ਆ ਕੇ ਫੇਰ ਉਹੀ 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 ਕੰਮ। ਡੇਲੀ ਥੋੜੇ ਜਿਹੇ ਬੋਰ ਹੋਏ ਪਏ ਆ, ਡੇਲੀ ਉਹੀ ਕੰਮ ਹੁੰਦੇ ਨੇ ਬਸ, ਦੋ ਚਾਰ ਕੁ ਗਿਣਵੇਂ ਮਿਣਵੇਂ ਜੇ। ਅੱਗੇ ਹੁਣ ਜੂਨ ਆਊਗੀ ਤਾਂ ਫਿਰ ਥੋੜਾ ਜਿਹਾ ਸ਼ਡਿਊਲ ਚੇਂਜ ਹੋਊ, ਫਿਰ ਆਰਾਮ ਨਾਲ ਉੱਠਣਾ, ਆਰਾਮ ਨਾਲ ਬਸ ਉਹੀ ਕੰਮ ਕਰਨੇ, ਫੇਰ ਸੌਂ ਜਾਣਾ, ਫੇਰ ਉੱਠਣਾ, ਚਾਹ ਪਾਣੀ ਪੀਣਾ, ਫੇਰ ਮੂਵੀ ਵਗੈਰਾ ਦੇਖਣੀ। ਵਾਹ ਵੀ ਵਾਹ, ਜੂਨ ਦਾ ਮਹੀਨਾ ਵਧੀਆ ਕੱਢਣਾ ਆਪਾਂ ਨੇ। ਸੋ ਚਲੋ ਜੀ, ਹੁਣ ਆਪਾਂ ਆਪਣੇ ਕੰਮ ਫਿਨਿਸ਼ ਕਰਕੇ ਬੈਠੀਏ ਤੇ ਅੱਜ ਦੇਖਣੀ ਹੈ ਮੂਵੀ। ਕੱਲ ਮੈਂ ਲਗਾਈ ਸੀ, ਥੋੜੀ ਜਿਹੀ ਦੇਖੀ ਸੀਗੀ, ਜਾਨੂੰ ਫਿਰ ਲਾਈਟ ਚਲੀ ਗਈ ਸੀਗੀ ਤੇ ਅੱਜ ਦੇਖਦੇ ਆ। ਤੇ ਮੇਰੇ ਮਹਿੰਦੀ ਦੇਖੋ ਚੜ ਗਈ, ਚਾਅ ਪੂਰਾ ਕਰ ਲਿਆ ਆਪਾਂ ਮਹਿੰਦੀ ਦਾ। ਤੇ ਮੈਨੂੰ ਮਹਿੰਦੀ ਦੀ ਸਮੈਲ ਇੰਨੀ ਪਸੰਦ ਆ, ਬਹੁਤ ਜ਼ਿਆਦਾ। ਕਈ ਲੋਕਾਂ ਨੂੰ ਨਹੀਂ ਪਸੰਦ ਹੁੰਦੀ, ਬਟ ਮੈਨੂੰ ਤਾਂ ਬਹੁਤ ਪਸੰਦ ਆ। ਤੇ ਮੈਂ ਘੰਟੇ ਤੋਂ ਵੀ ਘੱਟ ਰੱਖੀ ਸੀਗੀ ਤੇ ਡਾਰਕ ਹੋਈ ਜਾ ਰਹੀ ਹੈ। ਤੇ ਹੁਣ ਜਿੰਨੀਆਂ ਕੋਨਾਂ ਪਈਆਂ ਨੇ ਮੈਂ ਸਾਰੀਆਂ ਐਵੇਂ ਹੀ ਲਗਾਉਣੀਆਂ ਨੇ। ਪੈਰਾਂ ਤੇ ਵੀ ਲਗਾ ਲਈ ਸੀ ਮੈਂ ਥੋੜੀ ਜਿਹੀ, ਬਾਕੀ ਕੱਲ ਲਗਾਵਾਂਗੇ। ਲਓ ਵੀ ਉੱਪਰ ਆ ਕੇ ਅੱਜ ਆਪਾਂ ਫੇਰ ਸਬਜ਼ੀਆਂ ਤੋੜ ਰਹੇ ਹਾਂ। ਪਹਿਲਾਂ ਤੋੜ ਰਹੇ ਹਾਂ ਆਪਾਂ ਭਿੰਡੀ। ਭਿੰਡੀ ਲੱਗੀ ਹੋਈ ਆ ਕਾਫੀ ਸਾਰੀ। ਰਹਿਣ ਦੇ, ਮੈਂ ਤੋੜਦੀ ਹਾਂ, ਤੂੰ ਬੂਟਾ ਨਾ ਵੱਢ ਦੀਂ, ਫੜਾ ਉਰੇ। ਪਹਿਲਾਂ ਭਿੰਡੀ ਤੋੜੀਏ, ਫਿਰ ਥੋੜੀ ਸ਼ਿਮਲਾ ਮਿਰਚ ਲੱਗੀ ਹੋਈ ਆ, ਉਹ ਵੀ ਤੋੜ ਲੈਂਦੇ ਆ। ਤੇ ਇੱਕ ਕੱਦੂ ਜਿਹਾ ਲੱਗਿਆ ਹੋਇਆ ਸੀ, ਉਹ ਦੇਖਦੇ ਆ। ਬੂਟਿਆਂ ਦੇ ਜਿਹੜੇ ਜਿਹੜੇ ਸੁੱਕੇ ਨੇ ਬਸ ਉਹਨਾਂ ਨੂੰ ਪਾਇਓ। ਤੇ ਲਿਆਓ ਵੀ ਤੋੜੀਏ। ਉਹਨਾਂ ਨੂੰ ਪਾ ਦੇ ਬੱਬੂ।
ਭਿੰਡੀ ਤੋੜੀ ਜਾ ਰਹੀ ਆ।
ਇੱਧਰ ਹੋਰ ਤਾਂ ਨਹੀਂ ਹੈਗੀ ਆ ਗਮਲੇ ਚ?
ਉਹ ਨਹੀਂ, ਇਹ 'ਚ ਨੇ ਬਾਕੀ ਤਾਂ।
ਲਿਆ। ਮਸਾਂ ਹੀ ਲੱਭ ਰਹੀ ਹੈ, ਦਿਖਦੀ ਵੀ ਨਹੀਂ ਹੈਗੀ। ਲੰਬੀ ਲੰਬੀ ਜਿਹੀ ਲੱਗੀ ਹੋਈ ਹੈ। ਬਸ ਦੇਖ, ਹੋਰ ਤਾਂ ਨਹੀਂ ਕੋਈ ਹੈਗੀ।
ਹੈਗੀ ਇੱਕ।
ਲਓ ਜੀ ਦੇਖੋ, ਅੱਜ ਆਪਾਂ ਤੋੜੀ ਆਹ ਵਾਲੀ ਸਬਜ਼ੀ, ਸ਼ਿਮਲਾ ਮਿਰਚ, ਭਿੰਡੀ, ਬੈਂਗਣ, ਟਮਾਟਰ, ਕੱਦੂ। ਧੋ ਕੇ ਰੱਖਤੀ। ਹੁਣ ਆਪਾਂ ਥੋੜੇ ਟਾਈਮ ਤੱਕ ਇਹਨੂੰ ਫ੍ਰੀਜ਼ਰ ਦੇ ਵਿੱਚ ਲਗਾ ਦਾਂਗੇ ਆਪਾਂ। ਹੁਣ ਕੀ ਹੋ ਗਿਆ?
ਬਹਿੰਦੀ ਹੈ ਜਾਂ ਨਹੀਂ ਬਹਿੰਦੀ, ਠੀਕ ਹੈ।
ਕੀ ਹੋ ਗਿਆ? ਨੌਕਰੀ ਮਿਲ ਗਈ?
ਹਾਂ, ਜੌਬ ਦਿੱਤੀ ਹੈ ਇਹਨਾਂ ਨੇ। ਬੱਸ 'ਚ ਮੈਂ ਕਿਹਦੀ ਨਿਗਾਹ ਰੱਖਣੀ ਹੈ ਤੂੰ। CID ਅਫਸਰ ਦਿਆ ਹੈਨਾ।
ਫਿਰ ਇਹਦੀ CID ਕੌਣ ਦਊ ਆਪਾਂ ਨੂੰ?
ਇਹਦੀ ਮਹਿਕ।
ਇਹ ਤਾਂ ਆਪੇ ਦੇ ਦਿੰਦਾ।
ਹਾਂ, ਇਹ ਤਾਂ ਸਭ ਹੈ, ਇਹ ਤਾਂ ਆਪ ਹੀ ਕਹਿੰਦਾ ਮੈਂ ਕੁੱਟ ਖਾ ਲਈ ਜਾਂ ਕੁੱਟਤਾ ਮੈਂ।
ਅੱਜ ਹੱਸਦਾ ਆਇਆ ਨਹੀਂ, ਰੋਜ਼ ਰੋਂਦਾ ਹੀ ਆਉਂਦਾ ਹੁੰਦਾ ਵੈਨ ਚੋਂ, ਅੱਜ ਹੱਸਦਾ ਆਇਆ ਮਾੜਾ।
ਚੀਜ਼ ਦੱਸਾਂ।
ਲਓ ਵੀ ਛੋਟੀ ਉਮਰ ਦੇ ਵਿੱਚ ਜੋਬਨ ਨੂੰ ਜੌਬ ਮਿਲ ਚੁੱਕੀ ਆ।
ਰੱਖੇਗਾ ਵੀ ਰਾਖੀ।
ਪਰ ਸਕੂਲ ਜਾਣਾ ਹੀ ਪੈਣਾ। ਸੋ ਚਲੋ ਜੀ, ਅੱਜ ਦੀ ਵੀਡੀਓ ਦੀ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਆ ਫਿਰ ਕੱਲ ਦੀ ਵੀਡੀਓ ਦੇ ਵਿੱਚ।
ਖਿਆਲ ਰੱਖੇਗਾ ਕੱਲ ਨੂੰ ਚਾਹੀਦਾ ਮੈਨੂੰ।
ਦੇਖਦੇ ਆ ਫਿਰ ਕੱਲ ਕੀ ਕੀ ਕਰਦੇ ਆ।
ਕੀ ਬਣਿਆ ਇਹਦਾ?
So thanks for watching and good night.
ਮੈਂ ਕਿਦਾਂ।
The next day.
Hello Sam. Say good morning. Black black eyes. Madam ਜੀ ਸੌਂ ਗਈ ਮੇਰੇ ਵਾਂਗੂ ਜਲਦੀ ਸੁਸਤੀ ਚੜ੍ਹਦੀ ਹੈ। ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦੀ ਸ਼ੁਰੂਆਤ ਕੀਤੀ ਹੈ ਸੈਮ ਨੇ ਗੁੱਡ ਮਾਰਨਿੰਗ ਬੁਲਾ ਕੇ ਸਾਰਿਆਂ ਨੂੰ। ਤੇ ਚਲੋ ਜੀ, ਫਿਰ ਕਰੀਏ ਦਿਨ ਦੀ ਸ਼ੁਰੂਆਤ ਤੇ ਦੇਖੀਏ ਫਿਰ ਅੱਜ ਦੇ ਦਿਨ ਦਾ ਸ਼ਡਿਊਲ। ਔਰ ਪੋਜ਼ਿਟਿਵ ਵਾਈਬਸ ਦੇ ਨਾਲ ਰੈਡੀ ਸ਼ੈਡੀ ਹੋ ਕੇ ਆਪਾਂ ਆ ਗਏ ਹਾਂ ਨੀਚੇ। ਸੋ ਚਲੋ ਜੀ, ਫਿਰ ਦੇਖੀਏ ਉਧਰ ਸਾਰੇ ਜਾਣੇ ਕੀ ਕਰਦੇ ਆ, ਕੰਮਕਾਰ ਹੋ ਗਏ ਸਭ ਦੇ ਕਿ ਨਹੀਂ ਹਜੇ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਅਗਲਾ ਕੰਮ। ਸਭ ਤੋਂ ਪਹਿਲਾਂ ਤਾਂ ਨੀਚੇ ਆ ਕੇ ਜਿਹੜਾ ਮੇਰਾ ਹੁਣ ਕੰਮ ਹੁੰਦਾ, ਗਰਮੀ ਗਰਮੀ, ਪਹਿਲਾਂ ਕਰਨਾ ਆਪਾਂ ਏਸੀ ਔਨ, ਕਿਉਂਕਿ ਲਾਈਟ ਦਾ ਦਿਨ ਦੇ ਵਿੱਚ ਪਤਾ ਨਹੀਂ ਹੁੰਦਾ ਕੀ ਹੋਣਾ ਕੀ ਨਹੀਂ। ਤੇ ਹੁਣ ਮੈਂ ਆਪਣੀ ਰਾਤ ਵਾਚ ਨਹੀਂ ਚਾਰਜ ਲਗਾਈ ਸੀਗੀ, ਭੁੱਲ ਗਈ। ਤੇ ਹੁਣ ਆਪਾਂ ਪਹਿਲਾਂ ਵਾਚ ਨੂੰ ਆਪਣੀ ਚਾਰਜਿੰਗ ਤੇ ਲਗਾ ਦਈਏ ਔਰ ਫਿਰ ਚੱਲਦੇ ਹਾਂ ਉੱਧਰ ਗੇੜੀ ਸ਼ੇੜੀ ਮਾਰਨ। ਕਹਿੰਦੇ ਲਾਈਟ ਚਲੀ ਗਈ, ਖਰਾਬ ਹੋ ਗਈ ਹੋਣੀ ਆ ਯਾਰ। ਜਿਵੇਂ ਉਹ ਬੰਦੇ ਦੇਖੋ ਕਿੱਥੇ ਪਏ ਨੇ ਆਪਣੇ, ਨਜ਼ਾਰੇ ਲੈਂਦੇ ਨੇ। ਸ਼ੁਕਰ ਆ ਤੂੰ ਹਵਾ ਚੱਲਦੀ ਆ। ਇੱਧਰ ਇੰਦਰਜੀਤ ਤਿਆਰੀ ਕਰਦਾ ਮੱਕੀ ਚ ਨੂੰ ਜਾਣ ਦੀ।
ਤਾਂ ਹੀ ਤਾਂ ਬਾਹਰ ਹਾਂ, ਭਾਜੀ
ਇਹ ਆਪਾਂ ਨੂੰ ਵੀ ਲੈ ਇੱਕ ਸੀਟ ਇੱਥੇ ਲਾ ਲਈਏ ਆਪਾਂ ਹੇਠਾਂ ਜੇ।
ਕਹਿੰਦੇ ਪਾਣੀ ਲੱਗਿਆ ਮੱਕੀ।
ਅਸੀਂ ਤਾਂ ਕਿ ਉਰੇ ਡੇਰੇ ਲਾ ਲਏ ਸੀਗੇ, ਬਾਹਰ ਬਹਿ ਗਈਆਂ ਸੀਗੀਆਂ ਰੋਡ ਤੇ। ਰੋਡ ਕਿਵੇਂ ਚੱਲਦਾ, ਪਿੱਛੇ ਗੱਡੀਆਂ ਸ਼ਾਇ ਸ਼ਾਇ ਲੰਘਦੀਆਂ। ਤੇ ਜਾਨੂ ਕਹਿੰਦੇ ਲਾਈਟ ਆ ਗਈ, ਟਿਕ ਗਈ, ਆ ਜਾਈਏ। ਵਧੀਆ ਆਈ ਹੋਈ ਆ, ਪੂਰੀ ਆਈ ਹੋਈ ਆ, ਏਸੀ ਚੱਲਣਗੇ। ਵਧੀਆ ਆਈ ਹੋਈ ਆ, ਪੂਰੀ ਆਈ ਹੋਈ ਆ। ਚਲੋ ਭਾਈ ਚੱਲੀਏ, ਕਹਿੰਦੇ ਲਾਈਟ ਆ ਗਈ। ਚੱਲ ਨੀ ਗੁੱਡੀ, ਸ਼ੁਕਰ ਕਰ ਤੂੰ ਅੱਜ ਹਵਾ ਚੱਲਦੀ ਸੀ। ਆਹ ਜਗ੍ਹਾ ਵਧੀਆ ਵੈਸੇ, ਆਪਾਂ ਸੀਟ ਜੀ ਲਿਆ ਕੇ ਉਰੇ ਬਹਿ ਜਾ ਕਰਨਾ।
ਆਹ ਜਦੋਂ ਦੇ ਪੱਖੀਆਂ ਨਾਲ ਬਾਹਾਂ ਮਾਰਨ ਲੱਗੇ।
ਆ ਜਾ। ਟਾਈਮ ਹੋ ਗਿਆ, ਕਿੰਨਾ ਹੋ ਗਿਆ? 2:30 ਵੱਜ ਗਏ।
2:30 ਵੱਜ ਗਏ।
ਆ ਕੁੜੀ ਨਾ ਸਾਰਾ ਦੁਪਹਿਰਾ ਸੁੱਤੀ ਆ, ਨਾ ਮੈਨੂੰ ਸੌਣ ਦਿੱਤਾ ਇਹਨੇ, ਬਸ ਐਦਾਂ ਹੀ ਸਾਰਾ ਦਿਨ ਲੰਘਾਤਾ ਇਹਨੇ। ਤੇ ਹੁਣ ਮੈਨੂੰ ਬਹੁਤ ਨੀਂਦ ਆ ਰਹੀ ਆ, ਪਰ ਹੁਣ ਸੌਣ ਦਾ ਕੋਈ ਟਾਈਮ ਨਹੀਂ, ਕਿਉਂਕਿ 15 ਮਿੰਟਾਂ ਤੱਕ ਬੱਚਿਆਂ ਨੇ ਆ ਜਾਣਾ। ਔਰ ਜਸਵਿੰਦਰ ਵੀ ਅੱਜ ਹਾਫ ਡੇ ਲੈ ਕੇ ਚਲੀ ਗਈ ਆ, ਉਹਨੂੰ ਕੋਈ ਅਰਜੈਂਟ ਕੰਮ ਸੀਗਾ ਘਰ। ਤੇ ਹੁਣ ਦੇਖਦੇ ਆ, ਅੱਜ ਚਾਹ ਪਿਲਾਊਗੀ ਪ੍ਰੀਤ ਹੈ, ਕਿਆ ਬਾਤ, ਚਾਹ ਬਣਾਉਣੀ ਅੱਜ ਕੁੜੀ ਨੇ।
ਹੁਣ ਸੋਇਆ ਰਾਤ ਨੂੰ।
ਦੇਖਦੇ ਆ ਕੀ ਰੰਗ ਲਾਊਗੀ। ਹੁਣ ਤਾਂ ਚਾਹ ਤਾਂ ਵਧੀਆ ਬਣਾਉਂਦੀ ਆ ਤਾਂ ਇਹ।
Thank you, thank you.
ਤੇ ਤਾਰੀਫ ਕਰ ਲਈਏ, ਕਿਤੇ ਉਹ ਵੀ ਨਾ ਮਿਲੇ ਜਿਹੜੀ ਬਣਾਉਣੀ ਆ। ਵਾਹ। ਜੋਬਨ ਕਹਿੰਦਾ, ਦੇਖੋ, ਸਾਰੇ ਟੇਬਲਾਂ ਚੋਂ ਔਖਾ ਟੇਬਲ ਮੈਂ ਸਿੱਖ ਲਿਆ। ਕਿਹੜਾ ਟੇਬਲ ਸਿੱਖਿਆ ਤਾਂ? 11 ਦਾ ਹੈ। ਹੁਣ ਇਹਨੂੰ ਪੁੱਛਦੇ ਆ, 11 5 ਦਾ?
55।
11 9 ਦਾ?
99।
11 10 ਦਾ?
1, ਯਾਰ, 110।
ਇੰਨਾ ਸੌਖਾ ਟੇਬਲ ਆ। 12 2 ਦਾ?
ਕੀ?
12 2 ਦਾ। ਅੜ ਗਿਆ।
22।
12 2 ਦਾ।
ਮੈਂ ਦੱਸਾਂ?
ਨਾਟ 11 2 ਦਾ। ਯੈਸ।
24।
24। ਤੇ ਉਧਰ ਮੈਂ ਮੂਵੀ ਲੱਭੀ ਬੈਠੀ ਆ ਬੇਤਾਲ ਨੈਟਫਲਿਕਸ ਤੇ। ਵੇਟ ਕਰ ਰਹੇ ਹਾਂ ਅਸੀਂ ਇੰਦਰਜੀਤ ਦੀ, ਫਿਰ ਥੀਏਟਰ ਔਨ ਹੋਊਗਾ, ਜਦ ਤੱਕ ਸਟੱਡੀ ਚੱਲ ਰਹੀ ਹੈ। ਜੋਬਨ ਦੇ ਸਕੂਲ ਦੇ ਵਿੱਚੋਂ ਇਹਨੂੰ ਬੁੱਕਸ ਮਿਲਣੀਆਂ ਨੇ ਲਾਇਬ੍ਰੇਰੀ ਵਾਲੀਆਂ, ਇਹ ਮੈਨੂੰ ਤੋਂ ਮੰਗ ਰਿਹਾ ਪੈਸੇ। ਤੇ ਮੈਂ ਇਹਦੇ ਮੂਹਰੇ ਇੱਕ ਸ਼ਰਤ ਰੱਖੀ ਆ ਕਿ ਜਾਂ ਤਾਂ ਤੂੰ ਬੁੱਕਸ ਲੈ ਲੈ ਜਾਂ ਫਿਰ ਤੈਨੂੰ ਛੁੱਟੀਆਂ ਦੇ ਵਿੱਚ ਸਕਾਈ ਜੰਪ ਲੈ ਕੇ ਜਾਊਂਗੀ। ਸੋ it's your choice ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ। ਦੋਨਾਂ ਦੇ ਵਿੱਚੋਂ ਇੱਕ ਚੀਜ਼ ਮਿਲੂਗੀ।
ਦੋਨੇ।
ਨੋ, ਨੋ, ਨੋ।
ਮੈਂ ਤਾਂ ਦੋਨੇ।
ਨੋ, ਨੋ, ਨੋ।
ਮੁਝੇ
ਮਹਿਕ, ਤੂੰ ਕੀ ਚੂਜ਼ ਕੀਤਾ?
Sky jump.
ਹੈ?
Sky jump.
Okay ਜੋਬਨ, ਤੂੰ ਘਰ ਰਹੇਂਗਾ ਫਿਰ।
ਮੈਂ ਕਿਉਂ?
ਯੈਸ, ਫਤਿਹ ਔਰ ਮਹਿਕ ਜਾਣਗੇ।
ਚਲੋ ਫਿਰ ਮੈਂ ਵੀ ਸਕਾਈ ਜੰਪ ਲਵਾਂਗਾ।
Okay, done done. ਮਹਿੰਦੀ ਮੇਰੀ ਦੋ ਰੰਗੀ ਹੋ ਚੁੱਕੀ ਆ, ਕਿਉਂਕਿ ਆਹ ਵਾਲੀ ਅਸੀਂ ਜਲਦੀ ਲਾਤੀ ਸੀ, ਸਾਨੂੰ ਇਹ ਸੀ ਚੜ੍ਹ ਨਹੀਂ ਰਹੀ ਹੈਗੀ। ਆਹ ਵਾਲੀ ਫਿਰ ਮੈਂ ਅੱਧਾ ਕੁ ਘੰਟਾ ਰੱਖ ਲਈ ਸੀਗੀ। ਵਾਹ ਵੀ ਵਾਹ, ਕੀ ਬਣ ਗਿਆ। ਹੁਣ ਉੱਤਰੀ ਤੋਂ ਦੁਬਾਰਾ ਲਾਵਾਂਗੇ। ਹਾਂ, ਅੱਜ ਪਾਕਟ ਮਨੀ 'ਚ ਮੈਨੂੰ ਮਿਲ ਗਏ ਡਾਲਰ, ਉਹ ਵੀ ਅਮਰੀਕਾ ਦੇ। ਆਹ ਕਿੰਨੇ ਬੰਦਿਆਂ ਦੀ ਫੋਟੋ ਛਾਪੀ ਪਈ ਆ, ਆਪਣੇ ਤਾਂ ਇਕੱਲਾ ਗਾਂਧੀ ਬਾਬਾ ਜੀ ਹੁੰਦੇ ਨੇ। ਆਹ ਕਿੰਨੇ ਬੰਦੇ ਫਿਰਦੇ ਨੇ, ਪਤਾ ਨਹੀਂ ਕੌਣ ਕੌਣ ਹੋਣਗੇ। ਲੱਤ ਤੇ ਲੱਤ ਧਰੀ ਬੈਠੇ ਨੇ। ਵਾਹ ਵੀ ਵਾਹ। ਇਹ ਇਹਨਾਂ ਦੇ ਪਿੱਛੇ ਕੀ ਆ? ਪਤਾ ਨਹੀਂ ਕੀ ਆ। ਚੱਲ ਕੋਈ ਨਾ, ਸਾਂਭੋ ਇਹਨਾਂ ਨੂੰ। ਬੈੱਡ ਦੇ ਉੱਪਰੋਂ ਨੋਟਬੁੱਕਸ ਚੱਕੋ ਆਪਣੀਆਂ। ਚਲੋ ਜੀ, ਆਪਾਂ ਵੀ ਕਰੀਏ ਹੁਣ ਡਿਨਰ। ਤੇ ਡਿਨਰ ਦੇ ਵਿੱਚ ਦੇਖਦੇ ਹਾਂ ਅੱਜ ਕਮਲ ਨੇ ਕੀ ਬਣਾਇਆ ਆ। ਮੂੰਗੀ ਮਸਰੀ ਦੀ ਦਾਲ, ਕਿਉਂਕਿ ਸਬਜ਼ੀਆਂ ਖਾ ਖਾ ਅਸੀਂ ਹੁਣ ਬੋਰ ਹੋ ਗਏ ਸੀ ਘਰ ਦੀਆਂ। ਤੇ ਅੱਜ ਇੰਦਰਜੀਤ ਨੇ ਸਵੇਰੇ ਸਪੈਸ਼ਲੀ ਕਿਹਾ ਸੀ ਕਿ ਅੱਜ ਡਿਨਰ ਦੇ ਵਿੱਚ ਦਾਲ ਬਣਾਇਓ ਕੋਈ। ਤੇ ਮੂੰਗੀ ਮਸਰੀ ਇੰਦਰਜੀਤ ਦੀ ਫੇਵਰੇਟ ਆ, ਮੇਰੀ ਵੀ ਫੇਵਰੇਟ ਆ, ਤਾਂ ਕਰਕੇ ਫਿਰ ਕਮਲ ਨੇ ਅੱਜ ਮੂੰਗੀ ਮਸਰੀ ਦੀ ਦਾਲ ਬਣਾਈ, ਨਾਲ ਰੋਟੀ। ਤੇ ਹੁਣ ਮੈਂ ਇਹਦੇ ਨਾਲ ਕਰਦੇ ਆਂ, ਆਪਾਂ ਪਾਪੜ ਬਣਾਉਂਦੇ ਆ। ਤਵਾ ਆਪਾਂ ਨੇ ਰੱਖ ਲਿਆ। ਮੈਨੂੰ ਦੂਜਾ ਤਵਾ ਨਹੀਂ ਲੱਭਿਆ, ਵੈਸੇ ਦੂਜੇ ਤਵੇ ਤੇ ਵਧੀਆ ਬਣਦੇ ਹੁੰਦੇ ਆ, ਉਹ ਮੈਨੂੰ ਲੱਭਿਆ ਨਹੀਂ, ਪਤਾ ਨਹੀਂ ਕਮਲ ਨੇ ਕਿੱਥੇ ਰੱਖਿਆ ਹੋਣਾ। ਤੇ ਗਰਮ ਹੋ ਚੁੱਕਿਆ ਔਰ ਪਾਪੜ ਰੱਖ ਕੇ ਇਹਦੇ ਤੇ ਰੈਡੀ ਕਰਦੇ ਆ। ਸਲਾਦ ਵਗੈਰਾ ਆਪਾਂ ਨੇ ਕੱਟ ਲਿਆ, ਕਿਉਂਕਿ ਦਾਲ ਨਾਲ ਹੀ ਵਧੀਆ ਲੱਗਦੀਆਂ ਨੇ ਇਦਾਂ ਦੀਆਂ ਚੀਜ਼ਾਂ। ਇੱਧਰ ਜੋਬਨ ਰੋ ਰਿਹਾ ਕਿਉਂਕਿ ਇਹਨੂੰ ਜ਼ਬਰਦਸਤ ਭੁੱਖ ਲੱਗੀ ਆ। ਭੁੱਖ ਲੱਗੀ? ਚਲੋ ਬਸ। ਭੁੱਖ ਦੇ ਮਾਰੇ।
ਲਓ ਜੀ, ਰੈਡੀ ਹੋ ਰਹੇ ਨੇ ਆਪਣੇ ਪਾਪੜ। ਕਈ ਲੋਕ ਨਾ ਇਹਨੂੰ ਫਰਾਈ ਕਰਕੇ ਬਣਾਉਂਦੇ ਆ, ਬਟ ਮੈਨੂੰ ਇਹ ਇਦਾਂ ਹੀ ਤਵੇ ਵਾਲੇ ਵਧੀਆ ਲੱਗਦੇ ਆ, ਕੜਕ ਕੜਕ ਜੇ। ਕਈ ਲੋਕ ਮਤਲਬ ਜ਼ਿਆਦਾ ਆਇਲ ਦੇ ਵਿੱਚ ਇਹਨੂੰ ਫਰਾਈ ਕਰ ਲੈਂਦੇ ਆ, ਤੇ ਆਪਾਂ ਬਿਲਕੁਲ ਇਹਨੂੰ ਰੋਟੀ ਦੀ ਤਰ੍ਹਾਂ ਜਿੰਨਾ ਸੇਕਿਆ ਹੋਊਗਾ ਉਨਾ ਵਧੀਆ ਲੱਗਦਾ ਆ। ਦੋ ਬਣ ਚੁੱਕੇ ਨੇ, ਦੋ ਮੈਂ ਹੋਰ ਬਣਾ ਲੈਣੇ ਨੇ। ਲਓ ਜੀ, ਰੈਡੀ ਹੋ ਗਏ ਆਪਣੇ ਟੇਸਟੀ ਟੇਸਟੀ ਤੇ ਇੱਕਦਮ ਕਰੰਚੀ ਕਰੰਚੀ ਪਾਪੜ। ਦਾਲ ਨਾਲ ਖਾਣ ਦਾ ਇਹਨਾਂ ਦਾ ਅਲੱਗ ਹੀ ਨਜ਼ਾਰਾ ਹੁੰਦਾ। ਚਲੋ ਹੁਣ ਆਪਾਂ ਪਾ ਲਈਏ ਰੋਟੀ ਤੇ ਕਰੀਏ ਡਿਨਰ।